ਹਰ ਸਾਲ ਜਿਵੇਂ ਹੀ ਦਿੱਲੀ 'ਚ ਧੁੰਦ ਪੈਣ ਲੱਗਦੀ ਹੈ, ਗੋਦੀ ਮੀਡੀਆ ਦਾ ਇੱਕ ਹੀ ਰਾਗ ਸ਼ੁਰੂ ਹੋ ਜਾਂਦਾ: ਇਹ ਸਾਰਾ pollution Punjab ਦੀ ਪਰਾਲੀ ਕਰਕੇ ਆ ਰਿਹਾ ਹੈ। ਪਰ ਸਵਾਲ ਇਹ ਹੈ, ਕੀ ਸੱਚਮੁੱਚ ਸਿਰਫ਼ ਪਰਾਲੀ ਹੀ ਦਿੱਲੀ ਦਾ ਆਸਮਾਨ ਕਾਲਾ ਕਰਦੀ ਹੈ? ਚਲੋ facts ਦੇਖੀਏ। ਸਭ ਤੋਂ ਪਹਿਲਾਂ ਗੱਲ ਕਰੀਏ ਟ੍ਰੈਫਿਕ ਦੀ। ਦਿੱਲੀ ਦੀਆਂ ਸੜਕਾਂ 'ਤੇ 1.2 ਕਰੋੜ ਤੋਂ ਵੱਧ ਗੱਡੀਆਂ ਨੇ, ਜਿਹੜੀਆਂ ਹਰ ਦਿਨ ਲੱਖਾਂ ਲੀਟਰ ਫਿਊਲ ਸਾੜਦੀਆਂ ਨੇ। ਇੱਕ ਗੱਡੀ ਜੇ ਸਿਰਫ਼ 5 ਮਿੰਟ ਸਟਾਰਟ ਰਹਿ ਜਾਵੇ, ਤਾਂ ਉਹਦੇ ਧੂੰਏਂ ਨਾਲ ਤੁਹਾਡੇ ਲੰਗਸ ਨੂੰ ਓਨਾ ਨੁਕਸਾਨ ਪਹੁੰਚਦਾ ਹੈ ਜਿੰਨਾ 10 ਸਿਗਰਟਾਂ ਦੇ ਨਾਲ। ਹੁਣ ਦੱਸੋ, ਇਹ ਕਿਸਾਨਾਂ ਨੇ ਚਲਾਈਆਂ? ਦੂਜੇ ਨੰਬਰ 'ਤੇ ਆਉਂਦੀ ਹੈ ਕੰਸਟਰਕਸ਼ਨ ਦੀ ਧੂੜ ਮਿੱਟੀ। NCR 'ਚ 40,000 ਤੋਂ ਵੱਧ ਸਾਈਟਾਂ ਚੱਲ ਰਹੀਆਂ ਨੇ, ਪਰ ਜਿੱਥੇ ਕਵਰ ਹੋਣਾ ਚਾਹੀਦਾ ਹੈ, ਉੱਥੇ ਖੁੱਲ੍ਹੀ ਮਿੱਟੀ ਉੱਡ ਰਹੀ ਹੈ। ਕਾਗਜ਼ਾਂ 'ਚ ਵਾਟਰ ਸਪ੍ਰਿੰਕਲਰ ਜ਼ਰੂਰ ਹੋਣਗੇ, ਪਰ ਗਰਾਊਂਡ 'ਤੇ ਕੋਈ ਨਹੀਂ ਮਿਲਦਾ। ਹੁਣ ਆ ਜਾਓ ਦਿੱਲੀ ਦੇ ਲੈਂਡਫਿਲ ਮਾਊਂਟੇਨਸ ਵੱਲ। ਗਾਜ਼ੀਪੁਰ, ਭਲਸਵਾ, ਓਖਲਾ, ਇਹ ਕੂੜੇ ਦੇ ਪਹਾੜ ਸਿਰਫ਼ ਦਿੱਲੀ ਨਹੀਂ, ਪੂਰੇ ਹਿੰਦੁਸਤਾਨ ਲਈ ਇੱਕ ਚੇਤਾਵਨੀ ਨੇ। ਹਰ ਰੋਜ਼ 11,000 ਟਨ ਕੂੜਾ ਇੱਥੇ ਸਿੱਟਿਆ ਜਾਂਦਾ ਹੈ, ਜਿੱਥੇ ਉਹ ਅੰਦਰੋਂ ਸੜ ਕੇ ਮੀਥੇਨ ਤੇ ਜ਼ਹਿਰੀਲੀ ਗੈਸਾਂ ਛੱਡਦਾ ਹੈ। ਹੁਣ ਤੁਸੀਂ ਖੁਦ ਸੋਚੋ, ਕੀ ਸਿਰਫ਼ ਪਰਾਲੀ ਨਾਲ ਇੰਨਾ pollution ਆ ਸਕਦਾ ਹੈ? ਪਰਾਲੀ ਵੀ ਰੋਲ ਪਲੇ ਕਰਦੀ ਹੈ, ਪਰ ਇੱਕ ਛੋਟਾ ਜਿਹਾ ਹਿੱਸਾ। ਅਸਲੀ ਕਾਰਨ ਦਿੱਲੀ ਦਾ ਹੀ ਸਿਸਟਮ ਹੈ: ਬੇਕਾਬੂ ਟ੍ਰੈਫਿਕ, ਬਿਨਾਂ ਕਵਰ ਕੰਸਟਰਕਸ਼ਨ ਤੇ ਬੇਅੰਤ ਕੂੜਾ। ਪਰ ਗੋਦੀ ਮੀਡੀਆ ਲਈ ਇਹ ਸੱਚ ਦਿਖਾਉਣਾ ਔਖਾ ਹੈ। ਸਿੱਧਾ ਕਹਿ ਦਿੰਦੇ ਹੈ, ਦਿੱਲੀ ਦੀ ਹਵਾ ਖਰਾਬ ਹੈ, ਦੋਸ਼ ਪੰਜਾਬ ਦਾ। ਸੱਚ ਇਹ ਹੈ, ਹਵਾ ਸਿਰਫ਼ ਦਿੱਲੀ ਦੀ ਨਹੀਂ, ਸਾਡੇ ਸਾਰੇ ਦੇਸ਼ ਦੀ ਹੈ। ਅਤੇ ਜਦ ਤੱਕ ਅਸੀਂ ਏਜੰਡੇ ਦੀ ਥਾਂ ਸੱਚ ਨਹੀਂ ਦੇਖਾਂਗੇ, ਤਦ ਤੱਕ ਸਾਡੇ ਸਾਹਾਂ 'ਚੋਂ ਜ਼ਹਿਰ ਘੱਟ ਨਹੀਂ ਹੋਵੇਗਾ।